ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨੀ ਸਿੰਘ ਹੈ ਜੀ।
ਸਨੀ ਜੀ, ਤੁਸੀਂ ਕੀ ਲੱਗਦੇ ਹੋ ਸਿੰਘ ਸਾਹਿਬ ਦੇ?
ਮੈਂ ਉਹਦਾ ਚਾਚਾ ਹੀ ਲੱਗਦਾ ਜੀ, ਭਤੀਜਾ ਸਾਡਾ।
ਅੱਛਾ, ਚਾਚੇ ਲੱਗਦੇ, ਠੀਕ ਹੈ।
ਹਾਂਜੀ ਹਾਂਜੀ।
ਅੱਜ ਕੀ ਹੋਇਆ ਕੀ ਅੱਜ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇਤਾ ਇਹਨਾਂ ਬਦਮਾਸ਼ਾਂ ਨੇ?
ਇਹ ਦੇਖੋ ਜੀ, ਪਤਾ ਕੀ ਆ, ਇਹਨਾਂ ਦਾ ਪੱਗਾਂ ਨਾਲ ਇਹਨਾਂ ਨੂੰ ਪਤਾ ਹੀ ਨਹੀਂ, ਮਹੱਤਵ ਨਹੀਂ ਪਤਾ ਵੀ ਪੱਗਾਂ ਕੀ ਹੁੰਦੀਆਂ ਜੀ। ਠੀਕ ਹੈ ਜੀ। ਇਹ ਜਿਹੜੇ ਪ੍ਰਵਾਸੀ ਆਏ ਆ, ਆਹ ਦੇਖੋ ਤਾਂ ਫਤਿਹਗੜ੍ਹ ਸਾਹਿਬ ਕੱਲ੍ਹ ਦੀ ਪਰਸੋਂ ਦੀ ਵੀਡੀਓ ਹੈਗੀ ਆ। ਠੀਕ ਹੈ, ਚਿਕਨ ਦੀ ਪਲੇਟ ਪਿੱਛੇ ਇਹਨਾਂ ਨੇ ਉਹ ਕਹਿੰਦੇ ਵੀ ਇਹਦੀ ਲਾਓ, ਆਪਣੀ ਪੱਗ ਲਾਓ ਤਾਂ ਮੈਂ ਤੁਹਾਨੂੰ ਚਿਕਨ ਦੀ ਪਲੇਟ ਫ੍ਰੀ ਖਾਊਂਗਾ। ਦੇਖੋ ਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਉਹਨਾਂ ਨੂੰ ਗੁਹਾਰ ਲਾਉਂਦੇ ਆ ਵੀ ਇੱਧਰ ਜਿਹੜੇ ਪੱਗਾਂ ਦੀ ਬੇਅਦਬੀ ਕਰਦੇ ਨਾ, ਇਹਨਾਂ ਨੂੰ ਬਣਦੀ ਕਾਰਵਾਈ ਸਖਤ ਸਖਤ ਕੀਤੀ ਜਾਵੇ।
ਸਿੰਘ ਸਾਹਿਬ, ਇਹ ਜਿਹੜੇ ਅੰਦਰ ਦਾਖਲ ਹੈ ਵਿਅਕਤੀ, ਇਹ ਤੁਹਾਡਾ ਕੀ ਲੱਗਦਾ ਵਾ?
ਮੇਰਾ ਭਤੀਜਾ ਹੀ ਲੱਗਦਾ ਜੀ ਇਹ।
ਭਤੀਜਾ ਲੈ, ਕੀ ਨਾਮ ਭਤੀਜੇ ਦਾ?
ਹਾਂ, ਇਹਦਾ ਚਾਹਤ ਆ ਜੀ।
ਚਾਹਤ ਦੇ ਨਾਲ ਅੱਜ ਦੱਸਿਆ।
ਬਾਲੋਂ ਫੜ ਕੇ ਧੋਇਆ ਜੀ, ਪਹਿਲਾਂ ਪੱਗ ਲਾਈ ਉਹਨਾਂ ਨੇ, ਫਿਰ ਬਾਲੋਂ ਫੜ ਕੇ ਧੋਇਆ ਚੰਗਾ ਤਰ੍ਹਾਂ, ਉਹਦੇ ਵਾਲ ਪੂਰੇ ਸਾਰਾ ਸਿਰ 'ਚ ਨਾ ਪੂਰੀ ਸੋਜ ਆਈ ਹੈ।
ਅੱਛਾ
ਬਾਲੋਂ ਫੜ ਕੇ ਥੱਲੇ ਨੂੰ ਕਰਕੇ ਉਹਨਾਂ ਬੱਖੀ 'ਚ ਮੁੱਕੇ ਮਾਰੇ ਜੀ ਉਹਨਾਂ ਦੇ।
ਅੱਛਾ, ਗੱਡੀ ਨੂੰ ਲੈ ਕੇ ਵਿਵਾਦ?
ਠੀਕ ਹੈ। ਗੱਡੀ ਨੂੰ ਲੈ ਕੇ ਕੋਈ ਗੱਲਬਾਤ ਹੋਈ ਜੀ ਇਹਨਾਂ ਦੀ।
ਅੱਛਾ, ਨਿੱਕੀ
ਵੀਡੀਓ ਹੈਗੀਆਂ ਵਿੱਚ ਤੁਹਾਡੇ ਸੀਸੀਟੀਵੀ ਉੱਥੇ ਹੈ, ਤੁਹਾਨੂੰ ਕੋਈ ਗੱਲ ਨਹੀਂ, ਸਵੇਰੇ ਤੁਹਾਨੂੰ ਜਾਂ ਸ਼ਾਮ ਜਿੱਦਾਂ ਵੀ ਹੁੰਦਾ ਤੁਹਾਨੂੰ ਦਵਾਂਗੇ ਵੀਡੀਓ ਬਣਾ ਕੇ।
ਇਨਸਾਫ ਕੀ ਚਾਹੁੰਦੇ ਹੁਣ ਤੁਸੀਂ?
ਇਨਸਾਫ ਸਾਨੂੰ ਇਹੀ ਹੈ ਵੀ ਉਹਨਾਂ ਸਖਤ ਸਖਤ ਪ੍ਰਸ਼ਾਸਨ ਉਹਦੇ ਕਾਰਵਾਈ ਕਰੇ, ਉਹਨੇ ਪਰਚਾ ਦਰਜ ਕਰੇ, ਉਹਨਾਂ ਨੂੰ ਪਤਾ ਲੱਗੇ ਵੀ ਪੱਗ ਨੂੰ ਹੱਥ ਪਾਉਣਾ ਤਾਂ ਕਿੰਨਾ ਮਹਿੰਗਾ ਪੈਂਦਾ ਫਿਰ।
ਸਰ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕੀ ਮਾਮਲਾ ਹੈ? ਕਹਿੰਦੇ ਕਿ ਨੌਜਵਾਨ ਦੀ ਪੱਗ ਲਾਈ ਗਈ ਤੇ ਉਹਦੇ ਕੇਸ ਫੜ ਕੇ ਉਹਨੂੰ ਕਾਫੀ ਹਮਲਾ ਕੀਤਾ ਹੈ, ਕੁੱਟਿਆ ਮਾਰਿਆ ਗਿਆ।
ਸਰ, ਗੱਲ ਇਦਾਂ ਵੀ ਇਹਨਾਂ ਦੇ ਗੇਟ ਦੇ ਮੂਹਰੇ ਮੋਟਰਸਾਈਕਲ ਖੜੇ ਸੀ,
ਅੱਛਾ, ਕਿੰਨੇ ਮੋਟਰਸਾਈਕਲ ਖੜੇ ਸੀ?
ਤਿੰਨ ਮੋਟਰਸਾਈਕਲ ਖੜੇ ਸੀ, ਮਤਲਬ ਇਹਨਾਂ ਦੇ ਸੀ ਤੇ ਇਹਨਾਂ ਦੇ ਗੇਟ ਵੱਲ ਨੂੰ ਰਸਤਾ ਜਾਂਦਾ ਸੀ।
ਕਿਹਨਾਂ ਤੇ ਸੀ? ਅੱਛਾ
ਉਹ ਕਹਿੰਦੇ, ਇਹ ਕਹਿੰਦੀ ਸਟੈਂਡ ਤੇ ਨਹੀਂ ਬਣਿਆ, ਇੱਥੇ ਸਾਈਡ ਤੇ ਕਰ ਲਓ।
ਅੱਛਾ।
ਬਸ ਉਹਦੇ ਚੱਕਰਾਂ 'ਚ ਹੀ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਗਏ।
ਹੂੰ
ਇਹਨਾਂ ਨੂੰ ਸਮਝਾਇਆ ਦੋਵਾਂ ਨੂੰ, ਨਹੀਂ ਸਮਝੇ।
ਹੂੰ
ਬਸ ਉੱਥੋਂ ਹੀ ਗਾਲੋ ਗਲੋਚ ਕਰਨ ਲੱਗ ਗਏ।
ਅੱਛਾ।
ਗਾਲਾਂ ਤੋਂ ਬਾਅਦ ਫਿਰ ਇੱਕ ਦੂਜੇ ਨਾਲ ਹੱਥੋਂ ਪਾਈ ਕਰ ਲਈ ਇਹਨਾਂ ਨੇ।
ਅੱਛਾ।
ਹੱਥੋਂ ਪਾਈ ਤੋਂ ਬਾਅਦ ਉਹ ਮੁੰਡੇ ਦੋ ਘਰੇ ਜਾ ਵੜੇ ਇਹਨਾਂ ਦੇ।
ਅੱਛਾ।
ਉੱਥੇ ਫਿਰ ਧੱਕੇ ਨਾਲ ਪੱਗ ਲਹਿ ਗਈ ਉਹਦੀ, ਪਰਨਾ ਬੱਧਾ ਸੀ, ਪੱਗ ਵੀ ਨਹੀਂ ਸੀ ਪੂਰੀ।
ਅੱਛਾ ਅੱਛਾ।
ਉੱਥੋਂ ਫਿਰ ਲੜਾਈ ਵੱਧਦੀ ਵੱਧਦੀ ਵੱਧ ਗਈ।
ਅੱਛਾ ਜੀ।
ਹਾਂਜੀ।
ਇਹ ਗਲਤੀ ਕੀਤੀ ਹੈ ਦੋਨਾਂ ਦੀ?
ਬਈ ਗਲਤੀ ਦੋਵੇਂ ਬੱਚਿਆਂ ਦੀ ਹੈ ਜੀ।
ਅੱਛਾ
ਇਹਨਾਂ ਨੇ ਵੀ ਗਾਲਾਂ ਕੱਢੀਆਂ, ਉਹਨਾਂ ਵੀ ਕੱਢੀਆਂ ਜੀ।
ਅੱਛਾ ਜੀ।
ਹਾਂਜੀ।
ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਮੌਕੇ ਤੇ ਆ ਗਈ।
ਅੱਛਾ,
ਹਾਂਜੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਆ ਸਾਨੂੰ ਥਾਣਾ ਟਿੱਬਾ ਕਿਹੜਾ ਪੈਂਦਾ? ਨਹੀਂ ਨਹੀਂ, ਟਿੱਬਾ ਰੋਡ ਵਾਲਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਨੀ ਬਾਲਾ।
ਰਜਨੀ ਜੀ, ਅੱਜ ਕੋਈ ਲੜਾਈ ਦਾ ਮਾਮਲਾ ਸਾਹਮਣੇ ਆਇਆ, ਕੋਈ ਪੱਗ ਸਿੱਖਧਾਰੀ ਬੰਦੇ ਦੀ ਪੱਗ ਵੀ ਲਾਹੀ ਤੁਸੀਂ?
ਸਰ, ਮੈਂ ਦੱਸਦੀ ਨਾ ਤੁਹਾਨੂੰ, ਅਸੀਂ ਨਾ ਇਹਨਾਂ ਸਾਡੇ ਗਲੀ ਘਰ ਦੇ ਅੱਗੇ ਮੋਟਰਸਾਈਕਲਾਂ ਖੜੀਆਂ ਸੀ, ਸਾਡੇ ਬੱਚਿਆਂ ਦੀ ਖੜੀਆਂ ਸੀ ਦੋਨਾਂ ਦੀਆਂ। ਇਹਨਾਂ ਦੀ ਤਾਂ ਗੱਡੀ ਰੋਜ਼ ਹੀ ਖੜਦੀ ਆ, ਅੱਗੇ ਤਾਂ ਅਸੀਂ ਕਿਹਾ ਨਹੀਂ ਇਹਨਾਂ ਨੂੰ। ਮੇਰੇ ਬੱਚਿਆਂ ਦੀ ਮੋਟਰਸਾਈਕਲਾਂ ਖੜੀਆਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸਟੈਂਡ ਬਣਾਇਆ, ਮੈਂ ਕਿਹਾ ਕਿੱਦਾਂ ਵਿਖੇਰ ਕੇ ਖੜਦੇ ਹੋ? ਤੇ ਮੈਂ ਕਹਿ ਕੇ ਇੰਨੀ ਗੱਲ ਅੰਦਰ ਚਲ ਗਈ।
ਅੱਛਾ ਜੀ।
ਠੀਕ ਹੈ, ਤੇ ਮੁੜ ਕੇ ਇਹ ਮੁੰਡਾ ਜਿਹੜਾ ਇਹਨਾਂ ਦਾ ਸਾਹਿਲ ਹੈ ਵੱਡਾ, ਉਹ ਆਇਆ ਅੰਦਰ ਜਾ ਕੇ ਪਹਿਲਾਂ ਆਪਣੀ ਮਾਂ ਨੂੰ ਮਾਂ ਭੈਣ ਗਾਲਾਂ ਕੱਢੀਆਂ।
ਕਿਹਨੂੰ ਮਾਂ ਭੈਣ ਗਾਲਾਂ?
ਆਪਣੀ ਮਾਂ ਨੂੰ ਹੀ ਕੱਢਦਾ ਪਿਆ ਸੀ ਕਿ ਆਂਟੀ ਬੋਲਦੇ ਪਏ ਆ, ਗੱਡੀਆਂ ਦਾ ਸਟੈਂਡ ਬਣਾਇਆ ਵਾ।
ਕਿਉਂ?
ਹੈ ਤੇ ਅੰਦਰ ਗਾਲਾਂ ਗੂਲਾਂ ਕੱਢ ਕੇ ਆਇਆ, ਫਿਰ ਆ ਕੇ ਬਾਹਰ ਕੱਢਣ ਲੱਗ ਗਿਆ। ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਮੈਂ ਪਲਾਟ ਖਰੀਦੂੰਗਾ, ਇਹਨਾਂ ਦੇ ਪਿਓ ਦੀ ਗਲੀ ਆ, ਫਲਾਨਾ ਆ। ਗੇਟ ਕੱਢ ਰਿਹਾ ਸੀ। ਇਹਨਾਂ ਨੇ ਬੰਦ ਗਲੀ ਚੋਂ ਗੇਟ ਕੱਢਿਆ ਹੋਇਆ ਇੱਧਰ ਜਾਣ ਕੇ ਪੰਗੇ ਲੈਣ ਨੂੰ ਸਾਡੇ ਸਾਰਿਆਂ ਨਾਲ। ਕਹਿੰਦੇ ਬਦਮਾਸ਼ੀ ਦਿਖਾਵਾਂਗੇ ਅਸੀਂ, ਬੰਦ ਕਰਾ ਕੇ ਦੇਖੇ ਸਾਡਾ ਕੋਈ ਗੇਟ।
ਕਿਹੜੇ ਮਹੱਲੇ 'ਚ?
ਬੰਦਾ ਬਹਾਦਰ ਕਲੋਨੀ, ਜਦ ਕਿ ਗਲੀ ਇਹ ਮੁਰਦ ਘਾਟ ਦੀ ਬੈਕ ਸਾਈਡ ਤੇ ਆ, 5 ਨੰਬਰ ਗਲੀ, ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ।
ਕਿੱਥੇ ਪੈਂਦੀ ਹੈ? ਠੀਕ ਹੈ ਜੀ।
5 ਨੰਬਰ ਗਲੀ। ਬਦਮਾਸ਼ੀ ਨਾਲ ਇਹਨਾਂ ਨੇ ਗੇਟ ਕੱਢਿਆ, ਬਦਮਾਸ਼ੀ ਨਾਲ ਇਹਨਾਂ ਨੇ ਕਨੈਕਸ਼ਨ ਪਾਣੀ ਦਾ ਇੱਧਰੋਂ ਲਿਆ, ਜਦ ਕਿ ਇਹਨਾਂ ਦਾ ਬੰਦ ਉੱਧਰਲਾ ਮਹੱਲਾ ਪੈਂਦਾ। ਠੀਕ ਹੈ, ਅਸੀਂ ਫਿਰ ਨਹੀਂ ਕਿਹਾ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਆਏ ਹੱਥਾਂ ਪਾਈ ਹੋਏ। ਮੈਂ ਸੀ ਘਰ, ਮੇਰੀ ਦੋਨੋਂ ਨੂੰਹਾਂ ਸੀਗੀਆਂ ਤੇ ਮੇਰਾ ਛੋਟਾ ਮੁੰਡਾ ਸੀ ਘਰੇ। ਇਹਨਾਂ ਨੇ ਰਵੀ, ਹੱਥਾਂ ਪਾਈ ਹੋਏ, ਮਾਰ ਕੁੱਟ ਕੀਤੀ।
ਕੀ ਨਾਮ ਆ ਛੋਟੇ ਮੁੰਡੇ ਦਾ? ਰਵੀ ਨਾਲ?
ਹਾਂਜੀ, ਘਰ ਆ ਕੇ।
ਅੱਛਾ।
ਪਹਿਲਾਂ ਨਹੀਂ, ਪਹਿਲਾਂ ਅਸੀਂ ਹੱਥਾਂ ਪਾਈ ਹੋਏ ਤੇ ਮੁੜ ਕੇ ਮੈਂ ਇਹਨੂੰ, ਵੱਡਾ ਮੁੰਡਾ ਮੇਰਾ ਆ ਗਿਆ, ਮੈਂ ਕਿਹਾ ਲੜਾਈ ਹੋ ਗਈ ਆ, ਜਲਦੀ ਆ। ਇਹ ਅੰਦਰ ਆਣ ਲੱਗਾ, ਗੇਟ ਖੋਲਿਆ ਸੀ ਇਹਨੂੰ ਵੜਨ ਨੂੰ, ਇੰਨੇ ਵਿੱਚ 15-20 ਮੁੰਡੇ ਇਹਨਾਂ ਨੇ ਇਕੱਠੇ ਕਰ ਲਏ, ਰਿਸ਼ਤੇਦਾਰ ਆਪਣੇ ਸਾਰੇ ਕਰਕੇ ਆ ਕੇ ਲੱਤਾਂ ਮਾਰੀਆਂ ਸਾਡੇ, ਚੂੜੀਆਂ ਭੰਨੇ, ਜਾ ਕੇ ਇੱਟਾਂ ਚਲਾਈਆਂ।
ਮੈਂ ਵੀਡੀਓ ਵੀ ਬਣਾਈ ਆ।
ਹਾਂ, ਵੀਡੀਓ ਚਲਾਈ ਆ।
ਕਿੰਨੇ ਵਜੇ ਦੀ ਗੱਲ ਹੋਣੀ ਹੈ?
ਇਹ 7:30 ਵਜੇ ਦੀ ਗੱਲ ਆ, 7:30 ਵਜੇ ਦੀ। ਦੇਖੋ, ਇੱਕ ਨੂੰ 15-20 ਜਣੇ ਪੈ ਗਏ ਇਹ ਲੋਕ।
ਅਸੀਂ ਲੇਡੀਜ਼ ਸੀਗੇ ਘਰੇ ਬਸ।
ਇਹ ਜਦ ਕਿ ਇਹ ਇਕੱਲਾ ਸੀ।
ਹਾਂਜੀ।
ਦੋਨੋਂ ਨੂੰਹਾਂ ਪ੍ਰੈਗਨੈਂਟ ਹੈ।
ਅੱਛਾ ਜੀ।
ਇਹਨਾਂ ਦੇ ਲੱਤਾਂ ਮਾਰੀਆਂ, ਹੱਥਾਂ ਪਾਈ ਹੋ ਗਏ, ਪੌੜੀਆਂ ਦਾ ਇੱਕ ਦੂਜੇ ਨੂੰ ਘੜੀਸਿਆ।
ਅੱਛਾ। ਕੋਈ ਵੀਡੀਓ ਹੈਗੀ ਆ ਕੋਈ ਲੱਤਾਂ ਮਾਰਨ ਦੀ ਕੋਈ?
ਹਾਂਜੀ, ਨਹੀਂ, ਉਹ ਹਮੇ ਹੀ
ਵੀਡੀਓ ਹੁਣ ਭਾਜੀ ਗੱਲ ਸੁਣੋ, ਅਸੀਂ ਤਿੰਨ ਜਨਾਨੀਆਂ ਬੱਚੇ ਮੁੰਡੇ ਨੂੰ ਛਡਾਉਂਦੀਆਂ ਕਿ ਵੀਡੀਓ ਬਣਾਉਂਦੀ, ਦੱਸੋ ਤੁਸੀਂ ਆਪ।
ਘਰ ਕੋਈ ਸੀਗਾ ਨਹੀਂ ਫਿਰ ਤੁਹਾਡੇ?
ਕੋਈ ਵੀ ਨਹੀਂ ਸੀਗਾ।
ਕੋਈ ਬਸ ਚਾਰ ਲੋਕ।
ਇਹ 15-20 ਜਣੇ ਸਾਰੇ ਰਿਸ਼ਤੇਦਾਰ ਇਹਨਾਂ ਨੇ ਇਕੱਠੇ ਕਰ ਲਏ ਫੋਨ ਕਰ ਕਰਕੇ। ਸਾਡੇ ਘਰ ਦੇ ਲੰਗਰ ਬਣਾਉਣ ਗਏ ਸੀ ਬੰਦਾ ਉਧਰ ਦੂਰ।
ਅੱਛਾ।
ਹਾਂ, ਅਸੀਂ ਹਾਂਜੀ,
ਸੀਸੀਟੀਵੀ ਲੱਗੀ ਤੁਹਾਡੇ ਉੱਤੇ ਕਿ ਮਹੱਲੇ 'ਚ?
ਆ ਇੱਕ ਵੀਡੀਓ ਬਣਾਈ ਹੈ, ਜਿਹੜਾ ਬੰਦਾ ਬੁਲਾਇਆ ਨਾ, ਡੰਡੇ ਡੁੰਡੇ ਲੈ ਕੇ ਆਏ, ਇੱਕ ਵੀਡੀਓ ਬਣਾਈ ਹੈ।
ਕੈਮਰਾ ਲੱਗਾ ਨਾਲ ਦਾ, ਨਾਲ ਦੇ ਕੈਮਰਾ ਲੱਗਿਆ ਆ। ਤੁਸੀਂ ਕੈਮਰਾ ਦੇਖੋ, ਇਹ ਕਿੰਨੇ ਜਣੇ ਇਹਨਾਂ ਦੇ ਰਿਸ਼ਤੇਦਾਰ ਇਕੱਠੇ ਕੀਤੇ ਨੇ, ਇੱਟਾਂ ਚਲਾਈਆਂ, ਡਾਂਗਾ ਲੈ ਕੇ ਆਏ, ਕਹਿੰਦੇ ਮੁੰਡੇ ਨੂੰ ਜਲਾ ਦੇਣਾ ਅਸੀਂ, ਅਸੀਂ ਮਾਰ ਦੇਣਾ ਮੁੰਡਾ।
ਆ ਦੇਖੋ, ਡਾਂਗਾ ਲੈ ਕੇ ਆਏ।
ਇਹਨਾਂ ਨੇ ਇਕੱਲੇ ਨੂੰ ਦੇ ਕੇ ਸਾਨੂੰ ਦਬਾਇਆ, ਕਿਉਂ ਅਸੀਂ ਹੈ?
ਆ ਡੰਡਾ ਲੈ ਕੇ ਆਏ।
ਇੱਕ ਤਾਂ ਤੁਸੀਂ ਇਧਰੋਂ ਗੇਟ ਕੱਢਿਆ, ਉੱਪਰੋਂ ਬਦਮਾਸ਼ਗਿਰੀਆਂ ਦਿਖਾਉਂਦੇ ਸਾਨੂੰ ਇਹ। ਮੈਂ ਮੁੰਡਿਆਂ ਨੂੰ ਆਪਣੇ ਕਿਹਾ, ਮੈਂ ਕਿਹਾ ਤੁਸੀਂ ਸਟੈਂਡ ਬਣਾਇਆ, ਸਾਈਡ ਤੇ ਮੋਟਰਸਾਈਕਲ ਗੱਡੀਆਂ ਲਾਇਆ ਕਰੋ।
ਤੁਹਾਡੇ ਘਰ ਵਾ ਗੱਡੀ ਲਾਈ ਸੀ?
ਇਹਨਾਂ ਦੇ ਸਾਡੇ ਬੂਹੇ ਦੇ ਅੱਗੇ ਲਾਈਆਂ ਹੋਈਆਂ ਇੱਧਰ ਗੱਡੀਆਂ।
ਤੁਹਾਡੇ ਘਰ ਵਾ?
ਹਾਂਜੀ, ਜਾਣੀ ਕਿ ਇਹਨਾਂ ਦਾ ਰਸਤਾ ਉਧਰਲੇ ਪਾਸੇ ਆ, ਇਹਨਾਂ ਦਾ ਰਸਤਾ ਵੀ ਨਹੀਂ, ਇਹਨਾਂ ਜ਼ਬਰਦਸਤੀ ਰਸਤਾ ਵੀ ਕੱਢਿਆ, ਫਿਰ ਉਧਰ ਲੈ ਕੇ ਗੱਡੀਆਂ ਖੜੀ ਕਰਦੇ, ਮੋਟਰਸਾਈਕਲਾਂ ਦੁਨੀਆ ਭਰ ਦੀਆਂ।
ਅੱਛਾ। ਅੱਛਾ।
ਅਸੀਂ ਫਿਰ ਕਹਿੰਦੇ ਚੱਲ ਕੋਈ ਨਹੀਂ, ਗੁਆਂਢ ਮੱਥਾ ਆ, ਲੇਕਿਨ ਇਹ ਲੋਕ ਸਾਨੂੰ ਦਬਾਉਂਦੇ ਆ ਕਿ ਪਤਾ ਨਹੀਂ ਕਿੰਨੇ ਹੋ ਗਏ। ਹੁਣ ਇੰਨੇ 20 ਜਣਿਆਂ ਦੇ ਵਿੱਚ ਦੱਸੋ ਇਹ ਹੱਥਾ ਪਾਈ ਹੋਊਗਾ ਤੇ ਪੱਗ ਲੱਥੂਗੀ ਨਹੀਂ ਤੁਹਾਡੀ, ਦੱਸੋ?
ਅੱਛਾ।
ਸਿੱਖ ਦੀ ਪੱਗ ਲਾਤੀ, ਇਹਨਾਂ ਦੇ ਬਹਾਨਾ ਫੜ ਲਿਆ ਹੈ। ਮੁੰਡੇ ਤੇ ਤੁਸੀਂ ਇਕੱਲੇ ਨੂੰ ਮਾਰ ਦਿੰਦੇ, ਕੌਣ ਜ਼ਿੰਮੇਵਾਰ ਸੀ? ਜੇ ਇਹਨਾਂ ਦੇ ਢਿੱਡ 'ਚ ਲੱਤਾਂ ਲੱਗ ਜਾਂਦੀਆਂ, ਬੱਚੇ ਮਰ ਜਾਂਦੇ ਸਾਡੇ ਪੇਟ ਦੇ ਵਿੱਚ, ਤੇ ਕੌਣ ਜ਼ਿੰਮੇਵਾਰ ਸੀ?
ਜਿਹੜੇ ਆਏ ਕਹਿੰਦੇ ਅਸੀਂ ਜਾਨੋਂ ਮਾਰ ਦੇਣਾ ਇਹਨੂੰ।
ਹੈ ਅਸੀਂ ਪੰਜ ਜਣੇ ਆ, ਤਿੰਨ ਚਾਰ ਜਣੀਆਂ ਜਨਾਨੀਆਂ ਸੀ, ਕੀ ਕਰਦੀਆਂ? ਇਹ 25-30 ਜਣੇ।